ਜੀ ਮੁੰਡਿਓ, ਠੀਕ ਠਾਕ ਜੋ? ਠੀਕ ਠਾਕ ਆ। ਹਾਂ ਵੀ ਕੈਨੇਡਾ ਵਾਲਿਓ, ਨਹਿਰ ਵਾਲਿਓ, ਪੰਜਾਬ ਦੀ ਨਹਿਰ ਵਾਲਿਓ।
ਮੈਂ ਕਿਹਾ ਬਹੁਤ ਵਧੀਆ ਲੱਗਿਆ ਤੇ ਖਾਣਾ ਖਾ ਕੇ ਹੋਰ।
ਆਉਂਦਾ ਮੁੜ ਮੁੜ ਯਾਰ।
ਬਾਕੀ ਖੁਸ਼ ਰਹੋ।
ਕੀ ਕਹਿੰਦੇ?
ਅਸੀਂ ਬਹੁਤ ਦੂਰ ਆ ਗਏ।
ਗਰਮੀ ਚ ਹੋ ਗਏ।
ਖਾਣਾ ਹੈ ਚਾਟ।
ਹਾਂਜੀ, ਤਾਂ ਆਪਾਂ ਨੂੰ ਲੱਗ ਗਈ ਸੀ ਭੁੱਖ ਤੇ ਚੱਕੋ, ਤੁਹਾਨੂੰ ਭੁੱਖ ਲੱਗੀ ਸੀ, ਚੱਕੋ ਫਿਰ।
ਭੁੱਖ ਬਹੁਤ ਲੱਗ ਰਹੀ ਹੈ।
ਚੱਕੋ ਬਈ, ਚੱਕ ਲਓ। ਬਿੱਲਾ ਬਾਈ ਕਿੱਧਰ ਗਿਆ? ਹਾਂਜੀ ਸਰ, ਠੀਕ ਠਾਕ ਜੋ?
ਹਾਂਜੀ ਹਾਂਜੀ, ਲਓ ਸਰ, ਤੁਹਾਡੇ ਵਾਸਤੇ ਸਪੈਸ਼ਲ।
ਤੇ ਤੁਹਾਡੀ ਕੋਲਡ ਕਾਫੀ, ਪਰ ਕੋਲਡ ਕਾਫੀ ਇਹਨਾਂ ਦੀ ਹੈ ਨਾ, ਤੁਹਾਡੇ ਤਾਂ ਚਾਹ ਹੈਗੀ ਗੁੜ ਵਾਲੀ। ਤੁਹਾਡੀ ਹਾਂ ਕੋਲਡ ਕਾਫੀ ਹੈ ਨਾ।
ਕੋਲਡ ਕਾਫੀ ਕਿਹਨਾਂ ਕੋਲ ਹੈ?
ਵਾਓ।
ਕਿਸੇ ਕੋਲ
ਕੀ ਇਹਨਾਂ ਨੇ ਬਣਿਆ ਦੀ ਕੋਲਡ?
ਅਸੀਂ ਤਾਂ ਪਿੰਡਾਂ ਵਾਲੇ, ਅਸੀਂ ਤਾਂ ਚਾਹ ਪੀ।
ਕਿਹਨਾਂ ਲਈ ਹੈ?
ਇਹਨਾਂ ਦੀ ਹੈ, ਉਹ ਇਹਨਾਂ ਦੀ ਹੈ ਦੀਦੀ।
ਸਾਡੀ ਤਾਂ ਚਾਹ ਹੋ ਗਈ ਜਦੋਂ ਦੀ।
ਚਲੋ ਮਿੱਤਰੋ, ਚਲੋ ਫਿਰ।
ਚੱਲ ਤੁਸੀਂ ਆ
ਤੁਹਾਡੀ ਚਾਹ ਨਹੀਂ ਆਈ?
ਨਹੀਂ ਨਹੀਂ, ਚਾਹ ਹੋ ਗਈ ਸਰ,
ਤੁਸੀਂ ਚਾਹ ਪੀਣੀ?
ਚਾਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਆ ਗਏ ਸੀਗੇ ਤੇ ਬਾਈ ਹੁਣੀ ਗੱਡੀ ਮੋੜੀ ਜਾਂਦੇ ਆ ਤੇ ਆਪਾਂ ਆ ਗਏ ਹੋਟਲ ਫਰਾਈਡੇ, ਜੋ ਕਿ ਬਠਿੰਡੇ 'ਚ ਆ। ਤੇ ਆਪਾਂ ਆਏ ਆ ਤੀਆਂ ਦੇ ਫੰਕਸ਼ਨ ਤੇ, ਤੇ ਜਾਂਦੇ ਹੈਗੇ। ਤੇ ਬਾਕੀ ਆਪਾਂ ਮਾਹੌਲ ਸ਼ਾਲ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਤੇ ਬਾਕੀ ਲੋਕੇਸ਼ਨ ਤਾਂ ਮੈਨੂੰ ਬਹੁਤ ਘੈਂਟ ਲੱਗ ਰਹੀ ਆ, ਇੱਕ ਵਾਰ ਤੁਸੀਂ ਵੀ ਚੈੱਕ ਕਰ ਲਓ ਨਾ।
ਡਿੱਗੀ ਚੱਕ ਦੇ ਉਹ ਅੰਨੀ ਦਿਆ ਗੱਲ ਸੁਣ ਲੈ।
ਡਿੱਗੀ ਚੱਕ ਦੋ ਜੀ, ਬਿੱਲਾ ਡਾਉਣ ਜਿਹੜਾ ਚਾਂਪਾਂ ਵੇਚਦਾ ਬਿੱਲਾ ਉਹੀ ਆ ਇਹ ਬਦਮਾਸ਼।
ਓਏ ਇੱਥੇ ਹੀ ਰੱਖ ਦੋ, ਇੱਥੇ ਰੱਖੋ। ਲੋਕ ਆਪੇ ਹੋ ਜੂ, ਆਟੋਮੈਟਿਕ ਹੁੰਦੀ ਆ ਲੋਕ ਇਹ। ਕੋਈ ਨਹੀਂ, ਮੇਰੇ ਆਪਣਾ 8000 ਰੁਪਏ ਦੇ ਤੇ ਬੈਠਾ ਮੇਰਾ।
ਹਾਂਜੀ, ਹੁਣ ਚੱਲੇ ਆ,
ਅਸੀਂ ਵੀ ਚੱਲੇ ਆਂਗੇ ਅੰਦਰ ਦਾ ਮੇਲਾ ਦੇਖਣ ਚੱਲੇ ਆ।
ਚੱਲੇ ਘਰੇ ਚੱਲੇ।
ਨਹੀਂ ਨਹੀਂ, ਮੇਲਾ ਦੇਖਣ ਚੱਲੇ ਆ, ਅੰਦਰ ਦਾ ਕੀ ਮਾਹੌਲ ਆਗਾ, ਅੰਦਰ ਦਾ ਮਾਹੌਲ ਦੇਖਣ ਚੱਲੇ ਆਂਗੇ।
ਮੈਂ ਕਿਹਾ ਕਿਤੇ ਘਰੇ ਚੱਲੇ ਆ ਕਿ। ਠੀਕ ਆ, ਜਿਵੇਂ ਸਾਹ ਸੂਜਾ ਚੱਲੀ ਜਾਂਦਾ ਤਾਂ ਨਜ਼ਾਰਾ ਆਈ ਜਾਂਦਾ ਨਾ।
ਬਣੇ ਰਹੋ ਸਾਡੇ ਨਾਲ। ਹਾਂ, ਕੋ ਵਧੀਆ ਲੱਗ ਰਿਹਾ ਗਾ ਸੋਦਾ ਤੇ ਅਸੀਂ ਭੰਗੜਾ ਪਾ ਕੇ ਉੱਤੇ ਗਾਂਹ ਜਾ ਕੇ।
ਹਾਂ
ਇਹ ਤਾਂ ਭੂਤ ਹੀ ਇੱਧਰ ਬੀਅਰ ਬਾਰ ਵੀ ਆ।
ਚਲੋ, ਪਹਿਲਾਂ ਇੱਧਰ ਹੀ ਜਾ ਆਉਂਦੇ, ਫਿਰ ਉਧਰ ਬਾਅਦ ਚ ਵਗ ਜਾਂਗੇ।
ਹੈ ਇੱਧਰ ਬੀਅਰ ਬਾਰ ਲੈ, ਕਲੱਬ ਆ, ਕਲੱਬ।
ਸਤਿ ਸ਼੍ਰੀ ਅਕਾਲ ਜੀ, ਆ ਜਾਓ। ਸਤਿ ਸ਼੍ਰੀ ਅਕਾਲ। ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you ਮੈਨੂੰ ਇਨਵਾਈਟ ਕਰਨ ਲਈ ਤੇ thank you ਕਰਨ ਲਈ। ਤੇ ਆਪਾਂ ਚੱਲੀਏ। ਦਾ ਕਿ ਮੈਨੂੰ ਇੰਨਾ ਮਾਣ ਸਨਮਾਨ ਕੀਤਾ ਤੇ ਬਹੁਤ ਵਧੀਆ ਲੱਗਿਆ ਫੰਕਸ਼ਨ। ਤੇ ਬਾਕੀ ਦੇਖਦੇ ਆ, ਰੌਣਕਾਂ ਲਾਉਂਦੇ ਆ ਤੇ thank you ਸਾਰਿਆਂ ਦਾ।
ਜੀ, ਬਹੁਤ ਬਹੁਤ ਧੰਨਵਾਦ ਮੈਮ ਦਾ ਤੁਹਾਨੂੰ ਇਨਵਾਈਟ ਕਰਨ ਲਈ। ਤੇ ਬਾਕੀ ਥੋੜਾ ਲੇਟ ਹੋ ਗਿਆ ਮੈਮ, ਸੌਰੀ। ਤੇ ਬਾਕੀ ਆਪਾਂ ਬਹਿੰਦੇ, ਤੁਹਾਨੂੰ ਬਹੁਤ ਬਾਰੇ ਵਿੱਚ ਆਏ ਕਰਦੇ ਸਾਂਝੇ ਦੋਨਾਂ ਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਉਪਬੋਧ ਇੱਥੇ ਆਉਣ ਦੇ ਲਈ। ਸੋ ਅੱਜ ਦੇ ਪ੍ਰੋਗਰਾਮ ਦੀ ਇਸ ਤੋਂ ਬਾਅਦ ਹੁਣ ਮੈਂ ਫੁਲਕਾਰੀ ਕੱਢਦੀ ਵੱਡੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ।
ਬਿੱਲਾ ਡਾਉਣਾ, ਛਕੋ ਛਕ ਲਓ।
ਮੈਮ ਆਜੋ, ਬਹੁਤ ਟਾਈਮ ਹੋ ਗਿਆ ਹੁਣ ਤਾਂ।
ਹਾਂਜੀ ਸੰਗਤ ਜੀ, ਇਹ ਆ ਰੀਲ ਪਿਟਬੁਲ।
ਆਪਾਂ ਤਾਂ ਕੋਲਡ ਡਰਿੰਕ ਵਾਲੇ ਆਂਗੇ।
ਅਸੀਂ ਕੀਤਾ ਮੈਨੂੰ ਲੱਗਦਾ ਕੋਲੇ ਬੈਠੇ ਨੇ। ਹਾਂਜੀ, ਤੁਹਾਡੇ ਮੂਹਰੇ ਕੋਲਡ ਡਰਿੰਕ ਪਈ ਆ, ਤੁਹਾਨੂੰ ਪਾਣੀ ਦੀ ਲੱਗੀ ਹੈ।
ਲੱਸੀਆਂ ਦੀ ਬੋਤਲ, ਲੱਸੀਆਂ ਦੀ ਬੋਤਲ, ਲੱਸੀਆਂ ਦੀ ਆ ਬਾਈ।
60 ਦੀ ਬੋਤਲ, ਕਮਾਲ ਹੀ ਕਰਤੀ ਨਾ ਬਾਬਾ ਉਹਨਾਂ ਨੇ ਯਾਰ।
ਬਈ ਬਾਲਾ ਉਹ ਸੀਗੇ ਚਾਹੇ ਸੂਟਾ ਬਾਹਰ ਭੁੱਚੋ ਮੰਡੀ ਵੀਰੇ, ਬਹੁਤ ਜ਼ਿਆਦਾ ਮਹਿੰਗਾ ਲਾਉਂਦੇ ਆਗੇ। 80 ਰੁਪਈਆਂ ਦੀ ਪਾਣੀ ਦੀ ਬੋਤਲ ਆ ਗਈ।
ਇੰਨੀ ਤਾਂ ਪਹਾੜਾਂ 'ਚ ਵੀ ਨਹੀਂ ਹੁੰਦੀ।
ਅੰਨੀ ਤਾਂ ਹੇਮਕੁੰਟ ਸਾਹਿਬ ਨਹੀਂ ਸੀਗੇ, ਅਸੀਂ ਇੰਨੀ ਉੱਚੀ ਜਾ ਕੇ ਆਏ ਆਗੇ, 14,000 ਫੁੱਟ ਜਾ ਕੇ ਆ।
ਹਾਂਜੀ, ਜਿੰਨਾ ਟਾਈਮ ਆਪਣੀ ਅਗਲੀ ਪਰਫਾਰਮੈਂਸ ਤਿਆਰ ਹੁੰਦੀ ਆ, ਉਸ ਤੋਂ ਪਹਿਲਾਂ ਇੱਕ ਬੋਲੀ ਪਾ ਦਈਏ। ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਲਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ।
ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ। ਧੰਨਵਾਦ ਮੈਮ ਤੁਹਾਡਾ ਇੱਥੇ ਪਹੁੰਚਣ ਤੇ।
ਨੈਟ ਨਹੀਂ ਹੈਗਾ।
ਹਾਂਜੀ ਹਾਂਜੀ, ਰੀਅਲ ਜਾਓ ਫਿਰ, ਤੁਹਾਨੂੰ ਬੁਲਾਈ ਜਾਂਦੇ। ਆਪਣਾ ਗਾਣਾ ਗਾਓ ਨਾ, ਦੂਜਾ ਟੂਣਾ ਗਾਣਾ।
How to do?
ਆਓ to to.
How to do? No way, how to do?
ਆਓ ਟੂ ਟੂ ਗਾਣਾ।
What do you find? Try it, Joe. You can go this bhangra fine.
ਵੀ ਪਿਆ ਗਾ ਜੀ। ਉਹਨਾਂ ਟਾਈਮ ਪਲੀਜ਼ ਖਾਣਾ ਲੱਗ ਚੁੱਕਿਆ ਜੀ ਆਪਣਾ, ਪਲੀਜ਼ ਤੁਸੀਂ ਖਾਣਾ ਖਾ ਕੇ ਖਾ ਲਓ ਜੀ।
ਚਲੋ ਬਿੱਲਾ ਜੀ, ਤੁਹਾਡਾ ਹੋ ਗਿਆ, ਤੁਹਾਡਾ ਕੰਮ ਹੋ ਗਿਆ।
ਗੇਮ ਖੇਡਾਂ ਕਬੱਡੀ।
ਚਲੋ ਪਹਿਲਾਂ ਉੱਧਰ ਕਬੱਡੀ ਖੇਡੋ ਜਾ ਕੇ।
ਨਹੀਂ ਯਾਰ, ਅਸੀਂ ਟਿਕਟ ਨਹੀਂ ਲੈਂਦੇ, ਟਿਕਟ ਨਹੀਂ ਲੈਂਦੇ।
ਹੈਂ,
ਆਪਾਂ ਵੀ ਆ ਲੋਕਲ ਹੀ ਆ ਤੂੰ ਵੀ।
ਲੋਕਲ ਹੀ ਹੈ।
ਤਾਂ ਸੱਬੇ ਵਾਲਾ ਗਾਣਾ ਲਾ ਦਾਂਗੇ ਇੱਥੇ।
ਹਾਂਜੀ, ਸੁਣ ਲਓ ਸਾਰੇ ਜਣੇ, ਦੋ ਦੋ ਜਣੇ ਦੀ ਟੀਮ ਬਣਾ ਲਓ। ਤੁਹਾਨੂੰ ਇੱਕ ਬੈਲੂਨ ਦੇਵਾਂਗੇ, ਤੁਸੀਂ ਇਹਨੂੰ ਫੁਲਾ ਕੇ ਆਪਣੀ ਪਿੱਠ ਪਿੱਛੇ ਰੱਖ ਕੇ ਤੇ ਡਾਂਸ ਕਰਨਾ। ਪਾ ਲਓ ਦੀਦੀ, ਆ ਜਾਓ ਜੀ। ਖੁਸ਼ੀ, ਆ ਜਾਓ। ਜਿਹਦਾ ਬੈਲੂਨ ਪਹਿਲਾਂ ਡਿੱਗ ਗਿਆ ਉਹ ਬਾਹਰ ਹੋਣਗੇ, ਜਿਹੜੇ ਲਾਸਟ ਤੇ ਦੋ ਜਾਣੇ ਰਹਿ ਜਾਣਗੇ ਉਹ ਵਿਨਰ ਕੱਢਾਂਗੇ।
ਕਿੰਨੇ ਹੋ ਗਏ ਦੀਦੀ?
ਤੇ ਗੇਮ ਕੀ ਆ ਉੱਥੇ ਓਵਰ ਹੋ ਜਾਏਗੀ ਤੇ ਜਿਹਦਾ ਬਲੂਨ ਗਿਰ ਗਿਆ ਉਹ ਆਊਟ ਹੋ ਜਾਊਗਾ ਗੇਮ ਦੇ ਵਿੱਚੋਂ। ਠੀਕ ਹੈ ਜੀ।
ਗੇਮ ਖੇਡਣ ਲੱਗਿਆ ਹੁਣ।
ਡਾਂਸ ਕਰਨਾ ਜੀ, ਨਾਲ ਨਾਲ ਡਾਂਸ ਕਰਨਾ, ਫੜਨਾ ਨਹੀਂ ਕਿਸੇ ਨੇ ਵੀ। ਕਰ ਦੋ ਸਟਾਰਟ। ਸਟਾਰਟ।
ਵਾਹ ਚਾਹੀਏ ਯਾਰ।
ਤੀਆਂ ਦਾ ਜਿਹੜਾ ਤਿਉਹਾਰ ਹੈਗਾ ਗਾ, ਅੱਜ ਦਾ ਦਿਨ ਉਹ ਪੂਰਾ ਨਹੀਂ ਹੋ ਸਕਦਾ। ਸੋ ਬੋਲੀਆਂ ਸ਼ੁਰੂ ਕਰਨ ਚੱਲੇ ਆ ਜੀ, ਸਾਰੇ ਜਾਣੇ ਆ ਜਾਓ ਪਲੀਜ਼। ਨੇ ਸੋ ਪਲੀਜ਼ ਮੈਮ ਸਟੇਜ ਤੇ ਆ ਜਾਓ ਜੀ, ਤਾੜੀਆਂ ਨਾਲ ਸਵਾਗਤ ਕਰੋ ਜੀ ਮੈਮ ਦਾ। ਆ ਜਾਓ ਮੈਮ ਮਹਿਕਪ੍ਰੀਤ ਕੌਰ, ਧੰਨਵਾਦ ਜੀ ਤੁਹਾਡਾ, ਆਓ ਜੀ।
ਆ ਜਾਓ ਬੇਟਾ ਬੋਲੀ ਜੀ।
ਹੈਲੋ ਜੀ ਸਾਰਿਆਂ ਨੂੰ।